ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ? ਠੀਕ ਠਾਕ ਹੋ? ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਵੀ ਠੀਕ ਆ। ਬਿਮਾਰ ਹੋ ਗਈ ਸੀ ਪਰ ਅੱਜ ਕੁਛ ਫਰਕ ਆ। ਤੇ ਇਹ ਹੈਗੀ ਵੀਡੀਓ 9 ਤਰੀਕ ਦੀ। ਮੈਨੂੰ ਬੁਖਾਰ ਬਹੁਤ ਜ਼ਿਆਦਾ ਹੋ ਗਿਆ ਸੀ 8 ਤਰੀਕ ਨੂੰ ਰਾਤ ਨੂੰ, ਗਲਾ ਖਰਾਬ ਹੋ ਕੇ ਸਾਹ ਹੀ ਨਹੀਂ ਨਿਕਲ ਰਿਹਾ ਸੀਗਾ ਤੇ ਭਾਫ ਲਈ ਸੀ ਉਹਦੇ ਨਾਲ ਕੁਛ ਰਾਤ ਨੂੰ, ਨਹੀਂ ਤਾਂ ਪੈ ਹੀ ਨਹੀਂ ਹੁੰਦਾ ਸੀਗਾ। ਸਵੇਰੇ ਧਾਰਾਂ ਚੋਣ ਮਸਾਂ ਉੱਠੀ, ਬੱਚੇ ਵੀ ਨਹੀਂ ਸਕੂਲ ਭੇਜੇ ਗਏ, ਇਹ ਵੀ ਘਰੇ ਰਹਿ ਗਏ ਤੇ ਸਾਰਾ ਦਿਨ ਪਈ ਰਹੀ ਹੈ। ਸ਼ਾਮ ਨੂੰ ਥੋੜ੍ਹਾ ਜਿਹਾ ਸਰੀਰ ਠੀਕ ਸੀ, ਪਰ ਉਹ ਕੰਮ ਤਾਂ ਕਰਨਾ ਹੀ ਪੈਂਦਾ ਹੈ ਨਾ। ਫਿਰ ਮੈਂ ਦੁਪਹਿਰੇ ਉੱਠ ਕੇ ਤੇ ਸਬਜ਼ੀ ਸੁਬਜ਼ੀ ਕੱਟੀ, ਸਬਜ਼ੀ ਕੱਟ ਕੇ ਧਰ ਕੇ ਧਾਰਾਂ ਵੀ ਚੋਈਆਂ, ਦੁੱਧ ਬਾੱਧ ਵੀ ਸੰਭਾਲਿਆ, ਆਟਾ ਗੁੰਨਤਾ, ਰੋਟੀ ਮੰਮੀ ਨੇ ਬਣਾਤੀ ਸੀਗੀ। ਤੇ ਇਹ ਹੈਗੀ ਜੀ 10 ਤਰੀਕ ਦੀ ਸੁਬਾਹ ਦੀ ਵੀਡੀਓ। ਕੁਛ ਅੱਜ ਚਿੱਤ ਕੱਲ੍ਹ ਨਾਲੋਂ ਠੀਕ ਆ। ਤੇ ਇਹ ਗਏ ਸੀ ਪੱਠੇ ਲੈਣ ਤੇ ਮੈਂ ਕਿਹਾ ਚੱਲ ਮੈਂ ਪਸ਼ੂ ਨਵਾ ਕੇ ਬੰਨ੍ਹ ਦਿਆਂ। ਤੇ ਵੀਡੀਓ ਵੀ ਛੋਟੀ ਬਣ ਪਾਈ ਹੈ ਕਿਉਂਕਿ ਜੋ ਸਰੀਰ ਨਾ ਠੀਕ ਹੋਵੇ ਕੁਛ ਚੰਗਾ ਵੀ ਨਹੀਂ ਲੱਗਦਾ ਹੈ ਨਾ। ਮੈਂ ਪਸ਼ੂ ਬੰਨ੍ਹਤੇ ਸੀ, ਬੱਦਲ ਫੇਰ ਬਹੁਤ ਬਣਿਆ ਹੋਇਆ, ਮੌਸਮ ਖਰਾਬ ਹੋਇਆ ਪਿਆ ਹੈ। 2-3 ਦਿਨਾਂ ਦੀ ਬਾਰਿਸ਼ ਹੋ ਰਹੀ ਹੈ। ਵੈਸੇ ਗਰਮੀ ਨਾਲੋਂ ਠੀਕ ਆ। ਆਪਣੀ ਝੋਟੀ ਬੜਾ ਖਰਾਬ ਕਰਦੀ ਹੈ, ਭੱਜ ਜਾਂਦੀ ਹੈ। ਬੱਚੇ ਅੱਜ ਸਕੂਲ ਗਏ ਆ, ਉਹਨਾਂ ਨੂੰ ਭੇਜਤਾ ਸੀ ਮੈਂ। ਬਾਕੀ ਕੰਮ ਆਏ ਮੀਤ ਨੇ ਕੰਮ ਝਾੜੂ ਪੋਚਾ ਲਾਤਾ ਸੀਗਾ, ਰੋਟੀ ਰਾਟੀ ਵੀ ਫੜਾਤੀ ਸੀ, ਜਿੰਨਾ ਕਰ ਸਕਦੀ ਸੀ ਉਹਨੇ ਨਾਲ ਕਰਵਾਤਾ ਸੀ, ਕਿਉਂਕਿ ਮੈਥੋਂ ਤਾਂ ਉੱਠ ਹੀ ਨਹੀਂ ਹੁੰਦਾ ਸੀਗਾ। ਬੁਖਾਰ ਬਹੁਤ ਹੀ ਜ਼ਿਆਦਾ ਹੋਇਆ ਸੀ ਮੈਨੂੰ। ਮੀਂਹ ਵਿੱਚ ਭਿੱਜ ਗਈ ਉਸ ਦਿਨ, ਪਤਾ ਨਹੀਂ ਉਹਦੇ ਕਰਕੇ ਗਲਾ ਗੁਲਾ ਖਰਾਬ ਹੋ ਗਿਆ, ਜ਼ੁਕਾਮ ਲੱਗ ਗਿਆ। ਜ਼ੁਕਾਮ ਜ਼ਿਆਦਾ ਵੀ ਨਹੀਂ ਲੱਗਿਆ, ਬਸ ਗਲੇ ਦੀ ਇਨਫੈਕਸ਼ਨ ਨਾਲ ਹੀ ਜ਼ਿਆਦਾ ਬੁਖਾਰ ਹੋ ਗਿਆ। ਮੈਂ ਆਪਣੀ ਗਾਂ ਵੀ ਲੈ ਕੇ ਭੱਜ ਜਾਂਦੀ ਵੀ ਉਹਨਾਂ ਨੂੰ ਬੰਨ੍ਹਤਾ। ਪਹਿਲਾਂ ਚੂਚੇ ਤਾੜੇ ਆ ਜਿਹੜੇ ਇੱਥੇ ਫਿਰਦੇ ਸੀ ਦੋ ਛੋਟੇ, ਉਹ ਟੋਕਰੇ ਥੱਲੇ ਹੁੰਦੇ ਆ, ਉਹਨਾਂ ਨੂੰ ਇੱਧਰ ਹੀ ਰੱਖੀਦਾ। ਤੇ ਕੁੱਕੜਾਂ ਕੋਲ ਇੱਥੇ ਮੈਂ ਛੱਡੇ ਸੀਗੇ, ਇਹ ਵੀ ਬੈਠ ਗਏ ਸੀ, ਘਰੇ ਹੀ ਹੁੰਦੇ ਆ, ਹੁਣ ਤਾਂ ਖੇਤ ਚਲੇ ਗਏ ਆ। ਖੁੱਡਾ ਚੋ ਗਿਆ ਸੀ ਇੱਕ ਉਹਨਾਂ ਦਾ, ਤੂੜੀ ਤਾੜੀ ਸਿੱਟੀ ਵਿੱਚ, ਮਿੱਟੀ ਆ ਉਹ ਵੀ ਗਿੱਲੀ ਹੋ ਗਈ ਵਿੱਚੋਂ ਕੱਚਾ, ਉੱਪਰੋਂ ਚੋ ਜਾ ਗਿਆ ਉਹ, ਕਿਉਂਕਿ ਮੀਂਹ ਕਾਫੀ ਆ ਗਿਆ ਸੀਗਾ, 2-3 ਦਿਨਾਂ ਦਾ ਮੀਂਹ ਪਈ ਜਾਂਦਾ। ਰਾਤ ਆਪਣੀ ਆ ਵੱਡੀ ਵਾਲੀ ਗਾਂ ਖੁੱਲ੍ਹ ਗਈ ਸੀਗੀ ਤੇ ਇਹਨੇ ਆਪਣੀ ਵੱਛੀ ਨੂੰ ਹੀ ਖੁਰਨੀ ਵਿੱਚ ਸੁੱਟਤਾ, ਜਿਹੜੀ ਛੋਟੀ ਦਿਸੀ ਜਾਂਦੀ ਹੈ, ਉਹਦੇ ਵਿੱਚ ਵਿਚਾਰੀ ਫਸ ਗਈ, ਉਹਦੇ ਵੀ ਜ਼ਖਮ ਹੋ ਗਏ ਢੂਹੀ 'ਤੇ।
ਇਹ ਜਿਹੜੀਆਂ ਰੋਜ਼ ਦੀਆਂ ਡਿਊਟੀਆਂ ਆਪਾਂ ਛੱਡ ਨਹੀਂ ਸਕਦੇ। ਡਿਊਟੀ ਤੋਂ ਤਾਂ ਕਿਤੇ ਛੁੱਟੀ ਮਿਲ ਜਾਂਦੀ ਹੈ, ਪਰ ਇੱਧਰੋਂ ਤਾਂ ਮਿਲਦੀ ਨਹੀਂ ਕਦੇ। ਇਹ ਤਾਂ ਆਪਾਂ ਨੂੰ ਰੋਜ਼ ਹੀ ਕਰਨੇ ਪੈਂਦੇ ਆ ਨਾ। ਰੋਜ਼ ਹੀ ਇਹਨਾਂ ਨੂੰ ਨਵ੍ਹਾਉਣਾ, ਰੋਜ਼ ਹੀ ਚੋਣਾ, ਰੋਜ਼ ਹੀ ਗੋਹਾ ਸੁੱਟਣਾ। ਬਾਕੀ ਰੋਟੀ ਪਾਣੀ ਬੁੜੀਆਂ ਦਾ ਤਾਂ ਮੁੱਕਦਾ ਹੀ ਨਹੀਂ ਗਾ। ਹਜੇ ਬੰਦੇ ਤਾਂ ਕਹਿੰਦੇ ਮੀਂਹ ਪੈਂਦਾ, ਖੇਤ ਨਹੀਂ ਜਾਇਆ ਜਾਂਦਾ, ਪਰ ਬੁੜੀਆਂ ਦਾ ਤਾਂ ਮੁੱਕਦਾ ਹੀ ਨਹੀਂ ਸਾਰੀ ਦਿਹਾੜੀ। ਇੱਧਰੋਂ ਹਟੋ ਤਾਂ ਚੌਂਤੇ ਚੁੱਲ੍ਹੇ ਤਾਂ ਉਦੋਂ ਬੱਚੇ ਆ ਜਾਂਦੇ, ਬਸ ਆਈਂ ਟਾਈਮ ਲੰਘ ਜਾਂਦੇ ਆ। ਚਲੋ ਜੀ, ਤੰਦਰੁਸਤੀ ਦੇਵੇ ਪਰਮਾਤਮਾ, ਕੰਮ ਤਾਂ ਕਰਨਾ ਹੀ ਹੁੰਦਾ ਹੈ ਨਾ। ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ, ਕੰਮ ਨਾਲ ਹੀ ਸਾਰਾ ਕੁਛ। ਅਤੇ ਮੈਂ ਇੱਥੇ ਲੱਗੀ ਸੀ, ਮੈਂ ਕਿਹਾ ਗਿੱਲੀ ਕਾਫੀ ਹੋਈ ਪਈ ਸੀ ਫਰਸ਼ ਅਤੇ ਬੋਕਰ ਮਾਰੇ ਵੀ ਨਹੀਂ ਠੀਕ ਆਉਣਾ ਸੀ, ਅਤੇ ਤਾਂ ਕਰਕੇ ਫਿਰ ਮੈਂ ਧੋ ਹੀ ਦਿੱਤੀ। ਮੌਸਮ ਜਿਹਾ ਵੀ ਹੋਇਆ ਪਿਆ ਮੀਂਹ ਵਾਲਾ, ਪਰ ਕੀ ਪਤਾ ਹੁੰਦਾ ਨਾ, ਮੈਂ ਨਾ ਧੋਵਾਂ ਤੇ ਨਾ ਹੀ ਆਵੇ ਮੀਂਹ, ਇਸ ਕਰਕੇ ਮੈਂ ਧੋ ਹੀ ਦਿੱਤੀ ਸੀਗੀ, ਕਿਉਂਕਿ ਮੈਂ ਕਿਹਾ ਕੇਰਾਂ ਸਾਫ਼ ਹੋ ਜੂਗੀ ਹੁਣ ਜਮਾਂ।